ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਵੈਦ ਗੁਰਪ੍ਰੀਤ ਸੰਧੂ ਫਿਰੋਜ਼ਪੁਰ ਤੋਂ ਸਵਾਗਤ ਹੈ ਜੀ ਮੇਰੇ YouTube ਚੈਨਲ ਵੈਦ ਗੁਰਪ੍ਰੀਤ ਸੰਧੂ ਆਫਜਾ ਡਾਰ ਜਾਨੀ ਕੇ ਫਿਰੋਜ਼ਪੁਰ ਤੋਂ ਸਭ ਤੋਂ ਪਹਿਲਾਂ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਲਾਈਕ ਕਰਦੇ ਹੋ ਤੇ ਸ਼ੇਅਰ ਕਰਦੇ ਹੋ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਘੰਟੀ ਵਾਲਾ ਬਟਨ ਦਬਾਉਣਾ ਨਾ ਭੁੱਲਣਾ ਕਿਉਂਕਿ ਜਦੋਂ ਵੀ ਮੈਂ ਕੋਈ ਵੀਡੀਓ ਪਾਉਂਗਾ ਜਾਂ ਕੋਈ ਮੈਂ ਪੋਸਟ ਪਾਉਂਗਾ ਤਾਂ ਉਹ ਤੁਹਾਡੇ YouTube ਤੇ ਨੋਟੀਫਿਕੇਸ਼ਨ ਆ ਜਾਏਗਾ ਕਿ ਮੈਂ ਵੀਡੀਓ ਪਾ ਰਿਹਾ ਜਾਂ ਕੋਈ ਪੋਸਟ ਪਾ ਰਿਹਾ ਸੋ ਅੱਜ ਆਪਾਂ ਗੱਲ ਕਰਾਂਗੇ ਜੀ ਚਾਂਦੀ ਗੋਲੀ ਇੱਕ ਨਵਾਬੀ ਗੋਲੀ ਆ ਇੱਕ ਚਾਂਦੀ ਬੱਟੀ ਆ ਚਾਂਦੀ ਗੋਲੀ ਕਹਿ ਦਿੰਦੇ ਆ ਇਹਨੂੰ ਸਤੰਭਣ ਬੱਟੀ ਵੀ ਕਹਿ ਦਿੰਦੇ ਆ ਤਾਂ ਇਹਦੇ ਵਿੱਚ ਚਾਂਦੀ ਜਿਹੜੀ ਚਾਂਦੀ ਭਸਮ ਆ ਉਹ ਜ਼ਿਆਦਾ ਆ ਜਿੰਦੇ ਕਰਕੇ ਇਹਦੀ ਤਾਕਤ ਵੀ ਜ਼ਿਆਦਾ ਆ ਇਹ ਗੋਲੀ ਨਮਰਦ ਬੰਦਿਆਂ ਨੂੰ ਮਰਦ ਬਣਾਉਣ ਵਾਸਤੇ ਵਰਤੀ ਜਾਂਦੀ ਆ ਸੈਕਸ ਦੀ ਕਮਜ਼ੋਰੀ ਜਿੰਨਾਂ ਨੂੰ ਹੁੰਦੀ ਆ ਜਿੰਨਾਂ ਦਾ 40 ਸਾਲ ਤੋਂ ਉੱਪਰ ਉਮਰ ਆ ਉਹਨਾਂ ਲਈ ਇਹ ਗੋਲੀ ਹੁੰਦੀ ਆ ਉਸ ਤੋਂ ਛੋਟੀ ਉਮਰ ਵਾਲਿਆਂ ਵਾਸਤੇ ਗੋਲੀ ਨਹੀਂ ਹੁੰਦੀ ਵਰਤਣੀ ਨਹੀਂ ਚਾਹੀਦੀ ਕਿਉਂਕਿ ਇਹਦੇ ਵਿੱਚ ਬਹੁਤ ਸਾਰੀਆਂ ਸਟਰੋਂਗ ਪਸਮਾ ਹੁੰਦੀਆਂ ਜਿਹੜੀਆਂ ਬੋਡੀ ਨੂੰ ਤਾਕਤ ਦਿੰਦੀਆਂ ਪਰ ਜੇ ਆਪਾਂ ਛੋਟੀ ਉਮਰ 'ਚ ਇਹ ਗੋਲੀਆਂ ਖਾ ਲਾਂਗੇ ਤੇ ਉਸ ਤੋਂ ਬਾਅਦ ਹੋਰ ਕੀ ਖਾਵਾਂਗੇ ਫਿਰ ਹੈਨਾ ਸੋ 40 ਸਾਲ ਤੋਂ ਉੱਪਰ ਵਾਲੇ ਜਿਹੜੇ ਵੀ ਵੀਰ ਆ ਨਮਰਦੀ ਦੇ ਸ਼ਿਕਾਰ ਆ ਜਿਨ੍ਹਾਂ ਦਾ ਸੈਕਸ ਕਰਨ ਨੂੰ ਦਿਲ ਨਹੀਂ ਕਰਦਾ ਜਿਹੜੀ ਇੰਦਰੀਏ ਉਹ ਸੁਗੜੀ ਰਹਿੰਦੀ ਆ ਜਾਂ ਸੈਕਸ ਕਰਨ ਤੋਂ ਬਾਅਦ ਇੰਦਰੀ ਜਿਹੜੀ ਸੁੰਗੜ ਕੇ ਪਿੱਛੇ ਚਲੀ ਜਾਂਦੀ ਆ। ਵੀਰਜ ਬਹੁਤ ਘੱਟ ਬੰਦਾ, ਪਤਲਾ ਪਾਣੀ ਵਰਗਾ, ਪਿਸ਼ਾਬ ਵਾਂਗ ਹੀ ਨਿਕਲੀ ਜਾਂਦਾ ਆ। ਜਦੋਂ ਲੈਟਰਨ ਜਾਂਦੇ ਉਹਦੋਂ ਵੀ ਨਿਕਲਦਾ। ਜਦੋਂ ਵੀ ਕੋਈ ਜ਼ੋਰ ਆਲਾ ਕੰਮ ਕਰਦੇ ਉਹਦੋਂ ਵੀ ਨਿਕਲਦਾ। ਜਿਆਦਾ ਜ਼ੋਰ ਆਲਾ ਕੰਮ ਕਰਨ ਨਾਲ ਜਿਹੜੀਆਂ ਆਂਤੜੀਆਂ ਇਕੱਠੀਆਂ ਹੋ ਜਾਂਦੀਆਂ, ਜਿਸ ਨੂੰ ਧਰਨ ਕਹਿ ਦਿੰਦੇ, ਉਹਨਾਂ ਬੰਦਿਆਂ ਦੇ ਧਰਨ ਵੀ ਬੜੀ ਛੇਤੀ ਪੈਂਦੀ ਆ। ਲੱਤਾਂ ਬਾਹਾਂ ਖੁੱਸਦੀਆਂ ਰਹਿੰਦੀਆਂ, ਅੱਖਾਂ ਦੇ ਥੱਲੇ ਬਹੁਤ ਸਾਰੇ ਕਾਲੇ ਘੇਰੇ ਆ। ਯਾਦਾਸ਼ਤ ਆ ਜਿਹੜੀ ਬਹੁਤ ਕਮਜ਼ੋਰ ਹੋ ਜਾਂਦੀ ਆ। ਥੋੜੀ ਜੀ ਗੱਲ ਕਰਨ ਤੋਂ ਬਾਅਦ ਉਹ ਚਿੜਚਿੜੇ ਹੋ ਜਾਂਦੇ ਆ ਖਿੱਚ ਜਾਂਦੇ ਆ ਤੇ ਹੱਥ ਪੈਰ ਉਹਨਾਂ ਦੇ ਕੰਬਣ ਲੱਗ ਪੈਂਦੇ ਆ ਗੁੱਸਾ ਆਉਣ ਤੇ ਆਵਾਜ਼ ਵੀ ਕੰਬਦੀ ਆ ਹੱਥ ਵੀ ਕੰਬਦੀ ਆ ਤਾਂ ਉਹਨਾਂ ਨੂੰ ਨਮਰਦੀ ਦੀ ਜਿਹੜੀ ਇਹ ਪ੍ਰੋਬਲਮ ਆ ਸਕਦੀ ਆ ਆ ਰਹੀ ਹੁੰਦੀ ਆ ਜਾਂ ਆ ਚੁੱਕੀ ਹੁੰਦੀ ਆ ਸੋ ਜਿਹੜੀ ਇਹ ਚਾਂਦੀ ਗੋਲੀ ਆ ਇਹ ਬਹੁਤ ਹੀ ਪ੍ਰਾਤਨ ਨੁਕਸਾ ਆ ਇਹ ਤਿੰਨ ਗ੍ਰੰਥਾਂ ਦਾ ਮੇਲ ਆ ਤਿੱਬ ਦਰੁਲ ਸਫਾ ਅਮਰਤ ਸਾਗਰ ਤੇ ਚਾਰ ਮਰਦਾ ਦੀ ਚੌਕੜੀ ਚਾਰਾਂ ਦਾ ਇਹ ਨਿਚੋੜ ਆ ਜਿਹੜਾ ਮੈਂ ਬਹੁਤ ਸਮੇਂ ਤੋਂ ਬਣਾ ਰਿਆ ਆ ਤੁਹਾਡੇ ਲਈ ਵੀ ਇਹ ਮੈਂ ਨੁਕਸਾ ਜੀ ਦੱਸਣ ਲੱਗਾ ਫ੍ਰੀ ਆਫ ਕੋਸਟ ਕਿਉਂਕਿ ਤੁਹਾਨੂੰ ਪਤਾ ਕਿ ਮੈਂ ਕੋਈ ਵੀ ਨੁਕਸਾ ਰੱਖਦਾ ਨਹੀਂਗਾ ਕਿਉਂਕਿ ਮੈਨੂੰ ਹੁੰਦਾ ਕੋਈ ਪਤਾ ਨਹੀਂ ਬੰਦੇ ਦੀ ਜ਼ਿੰਦਗੀ ਕਿੰਨਾ ਚੇਰਾ ਕਿੰਨਾ ਚਿਰ ਨਹੀਂ ਕੋਈ ਵੀ ਨੁਕਸਾ ਜੇ ਤੁਹਾਨੂੰ ਪਤਾ ਤਾਂ ਉਹ ਸਾਂਝਾ ਕਰਨਾ ਚਾਹੀਦਾ ਕਿਉਂਕਿ ਮੰਨ ਲਓ ਦੋ ਬੰਦੇ ਆ ਦੋਨਾਂ ਕੋਲੇ ਇੱਕ ਇੱਕ ਨੁਕਸਾ ਆ ਤੇ ਦੋਨੇ ਜੇ ਇੱਕ ਦੂਜੇ ਨੂੰ ਦੱਸ ਦੇਣਗੇ ਤਾਂ ਦੋਨਾਂ ਕੋਲੇ ਦੋ ਦੋ ਨੁਕਸੇ ਹੋ ਜਾਣਗੇ ਜੇ ਨਹੀਂ ਦੱਸਣਗੇ ਤਾਂ ਦੋਨੋਂ ਕੋਲੇ ਇੱਕ ਇੱਕ ਆ ਸੋ ਮੈਂ ਇਸ ਫੰਡੇ ਤੇ ਚੱਲਦਾ ਆ ਦੂਸਰੇ ਨੰਬਰ ਤੇ ਜਿਹੜੇ ਕਿਸੇ ਬਿਮਾਰੀ ਦੀ ਵਜ੍ਹਾ ਤੋਂ ਸ਼ੂਗਰ ਦੀ ਵਜ੍ਹਾ ਕਰਕੇ ਉਹਨਾਂ ਦੀ ਜਿਹੜੀ ਸੈਕਸ ਸਮਰੱਥਾ ਤੇ ਪ੍ਰਭਾਵ ਪੈ ਗਿਆ ਆ ਇੰਦਰੀ ਜਿਹੜੀ ਉਹ ਬਹੁਤ ਸੁੰਗੜ ਕੇ ਛੋਟੀ ਹੋ ਗਈ ਆ ਤਣਾਅ ਨਹੀਂ ਆਉਂਦਾ ਦਿਲ ਨਹੀਂ ਕਰਦਾ ਇੱਕ ਵਾਰੀ ਇੰਟਰਕੋਰਸ ਤੋਂ ਬਾਅਦ ਦੋ ਦੋ ਮਹੀਨੇ ਜਾਂ ਮਹੀਨਾ ਮਹੀਨਾ ਜਾਂ 20-20 ਦਿਨ 10-10 ਦਿਨ ਉਹਨਾਂ ਦਾ ਦੁਬਾਰਾ ਇੰਟਰਕੋਰਸ ਨੂੰ ਦਿਲ ਨਹੀਂ ਕਰਦਾ ਉਹਨਾਂ ਲਈ ਇਹ ਜਿਹੜੀ ਗੋਲੀ ਆ ਉਹ ਰਾਮ ਬਾਣਿਆ ਵੀਰਜ ਪਤਲਾ ਪੈ ਗਿਆ ਆ ਇੰਦਰੀ ਸੁੰਗੜ ਗਈ ਆ ਇਦਾਂ ਲੱਗਦਾ ਹੈ ਕਿ ਜਿਵੇਂ ਬੱਚੇ ਦੀ ਇੰਦਰੀ ਹੁੰਦੀ ਹੈ ਖੁਸ਼ਕ ਹੋ ਕੇ ਸੁੱਕ ਗਈ ਆ ਉਹਦੇ ਲਈ ਵੀ ਇਹ ਨੁਕਸਾ ਰਾਮ ਬਾਣਿਆ ਦੂਸਰੇ ਨੰਬਰ ਤੇ ਜਿਨ੍ਹਾਂ ਦੇ ਸਪਰਮ ਬਹੁਤ ਘਟ ਗਿਆ ਜ਼ੀਰੋ ਵਾਲੇ ਨੂੰ ਇਹ ਕੰਮ ਬਹੁਤ ਘੱਟ ਕਰਦੀ ਆ ਪਰ ਜਿਨ੍ਹਾਂ ਦੇ 15 20% ਆ ਉਹਨੂੰ ਇਹ ਦਵਾਈ ਬਹੁਤ ਵਧੀਆ ਕੰਮ ਕਰਦੀ ਆ ਉਹਨੂੰ ਅੱਪ ਕਰਨ ਵਾਸਤੇ ਜਿਹੜੇ ਬੰਦੇ ਜਿਮ ਕਰਦੇ ਆ ਜਾਂ ਜਿਹੜੇ ਬੰਦੇ ਗੇਮ ਕਰਦੇ ਆ ਉਹਨਾਂ ਲਈ ਵੀ ਇਹ ਨੁਕਸਾਨ ਰਾਮ ਬਾਣਿਆ ਕਿਉਂਕਿ ਇਹਨੇ ਸਰੀਰ ਦੇ ਵਿੱਚ ਤਾਕਤ ਭਰਨੀ ਆ ਜਾਨ ਦੇਣੀ ਆ એનર્ਜੀ ਦੇਣੀ ਆ ਸਰੀਰ ਨੂੰ ਉਹਨਾਂ ਲਈ ਵੀ ਇਹ ਨੁਕਸਾਨ ਬਹੁਤ ਵਧੀਆ ਸੋ ਜਿਆਦਾ ਮੈਂ ਤੁਹਾਡਾ ਟਾਈਮ ਨਹੀਂ ਲੈਂਦਾ ਤੁਹਾਨੂੰ ਇਹ ਨੁਕਸਾਨ ਪਹਿਲਾਂ ਮੈਂ ਦੱਸ ਦਿਨਾ ਆ ਇਹਦੀ ਡਿਸਕ੍ਰਿਪਸ਼ਨ ਵੀ ਮੈਂ ਪਾ ਦਿਆਂਗਾ ਬਾਕੀ ਦਵਾਈਆਂ ਜਿਹੜੀਆਂ ਮੈਂ ਦੱਸ ਦਿੰਨਾ ਕਿਹੜੀਆਂ-ਕਿਹੜੀਆਂ ਦਵਾਈਆਂ ਪੈਂਦੀਆਂ ਕਿਵੇਂ ਨੁਕਸਾ ਤਿਆਰ ਹੋਊਗਾ ਤੇ ਕਿਦਾਂ ਦਵਾਈ ਖਾਣੀਆਂ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ 2 ਗ੍ਰਾਮ ਸੋਨਾ ਭਸਮ ਸੋਨਾ ਭਸਮ ਤੁਸੀਂ ਕਿਸੇ ਮਰਜ਼ੀ ਕੰਪਨੀ ਦੀ ਵਰਤ ਸਕਦੇ ਹੋ ਮੈਂ 2-3 ਕੰਪਨੀਆਂ ਰეკਮੈਂਡ ਕਰਦਾ ਹੁੰਨਾ ਇੱਕ ਤਾਂ ਗੋਪਾਲ ਕ੍ਰਿਸ਼ਨ ਦੀ ਤਨਵੰਤਰੀ ਦੀ ਤੇ ਬੈਤਨਾਤੀ ਇਹ ਤਿੰਨ ਕੰਪਨੀਆਂ ਉੰਜਾ ਸੌਰੀ ਉੰਜਾ ਚਾਰ ਕੰਪਨੀਆਂ ਦੀ ਮੈਂ ਵਰਤਦਾ ਆ ਦੱਸਦਾ ਆ ਸਾਰਿਆਂ ਨੂੰ ਵੀ ਇਹ ਕੰਪਨੀਆਂ ਦਾ ਰਿਜ਼ਲਟ ਵਧੀਆ ਬਾਕੀ ਸਾਰੀਆਂ ਵਧੀਆ ਆ ਆਪੋ ਆਪਣੀ ਤਰਕੇ ਆਪੋ ਆਪਣੀ ਸਿਸਟਮ ਆ ਕਿਸੇ ਨੂੰ ਚੰਗਾ ਲੱਗਦਾ ਕਿਸੇ ਨੂੰ ਕਿਹੜੀ ਕੰਪਨੀ ਚੰਗੀ ਲੱਗਦੀ ਆ ਪਰ ਇਹ ਤਿੰਨ ਚਾਰ ਕੰਪਨੀਆਂ ਦਾ ਰਿਜ਼ਲਟ ਵਧੀਆ ਆ ਸੋਨਾ ਭਸਮ 2 ਗ੍ਰਾਮ ਅੰਬਰ ਸ਼ੁੱਧ ਤੇ ਅਸਲੀ ਅੰਬਰ 2 ਗ੍ਰਾਮ ਅੰਬਰ ਇੱਕ ਵੇਲ ਮੱਛੀ ਹੁੰਦੀ ਆ ਜਿਹੜੀ ਉਲਟੀ ਕਰ ਦਿੰਦੀ ਆ ਜਦੋਂ ਜਿਨੂੰ ਆਪਾਂ ਕਹਿ ਦਿੰਨੇ ਗਾਲੀ ਕਰਨੀ ਆਪਣੀਆਂ ਮੱਝਾਂ گاਵਾ ਚਾਰਾ ਖਾਣ ਤੋਂ ਬਾਅਦ ਗਾਲੀ ਕਰਦੀਆਂ ਜਿਹੜੀ ਝੱਗਾ ਉਹ ਇਹ ਵੇਲ ਮੱਛੀ ਆਪਦਾ ਖਾਣਾ ਖਾਣ ਤੋਂ ਬਾਅਦ ਜਦੋਂ ਗਾਲਾ ਕਰਦੀ ਆ ਤਾਂ ਉਹ ਸਮੁੰਦਰ ਦੀ ਸਤਹ ਤੇ ਆ ਜਾਂਦੀ ਆ ਕੁਝ ਮਹੀਨਿਆਂ ਸਾਲਾਂ ਚ ਸੁੱਕ ਜਾਂਦੀ ਆ ਖੁਸ਼ਕ ਹੋ ਜਾਂਦੀ ਆ ਤੋਂ ਜਿੰਨੂੰ ਲੱਭਦੀ ਆ ਉਹ ਬੰਦਾ ਲੱਖਪਤੀ ਹੋ ਜਾਂਦਾ ਕਿਉਂਕਿ ਇਹ ਗ੍ਰਾਮਾਂ ਚ ਵਿਕਦੀ ਆ ਇਹਦੇ ਤੇ ਪਰਫਿਊਮ ਵੀ ਬਣਦਾ ਤੇ ਦਵਾਈਆਂ ਵੀ ਬਣਦੀਆਂ ਸੋ ਅੰਬਰ 2 ਗ੍ਰਾਮ ਸੋਨਾ ਭਸਮ 2 ਗ੍ਰਾਮ ਕੇਸਰ 5 ਗ੍ਰਾਮ ਕੇਸਰ ਅਸਲੀ ਲੈਣਾ ਅਸਲੀ ਕੇਸਰ ਦੀ ਪਛਾਣ ਇਹ ਹੁੰਦੀ ਆ ਕਿ ਤੁਸੀਂ ਦੋ ਲਰੀਆਂ ਲੈ ਕੇ ਤਾਂ ਇੱਕ ਕਾਗਜ਼ ਤੇ ਤੁਸੀਂ ਚਿੱਟੇ ਸਫੈਦ ਕਾਗਜ਼ ਤੇ ਉਹਨੂੰ ਪਾਣੀ ਲਾ ਕੇ ਘਸਾਉਣਾ ਜੇ ਤਾਂ ਉਹਨੇ ਸਰੋਂ ਫੁੱਲਾ yellow ਕਲਰ ਦਿੱਤਾ ਤਾਂ ਕੇਸਰ ਪਿਓਰ ਆ ਸ਼ੁੱਧ ਆ ਜੇ ਉਹਨੇ ਕਲਰ ਦਿੱਤਾ orange ਜਾਂ ਸੰਤਰੀ 레드 ਵਾਲ ਨੂੰ ਤਾਂ ਉਹਨਾਂ ਹੀ ਕੇਸਰ ਜਿਹੜਾ ਘਟੀਆ ਕੁਆਲਿਟੀ ਆ ਦੂਜੇ ਨੰਬਰ ਤੇ ਆ ਜਾਂਦੀ ਇਹਨੂੰ ਕਲਰਿੰਗ ਕਈ ਵਾਰੀ ਕਲਰਿੰਗ ਕਰ ਦਿੰਦੇ ਆ ਕੇਸਰ ਨੂੰ ਪਰਾਣਾ ਕੇਸਰ ਮਾੜਾ ਕੇਸਰ ਲੈ ਕੇ ਉਹਨੂੰ ਰੰਗ ਕਰ ਦਿੰਦੇ ਆ ਤਾਂ ਤੁਸੀਂ ਕੀ ਕਰਨਾ ਹੈ ਕਿ ਪਾਣੀ ਦਾ ਗਲਾਸ ਲੈਣਾ ਤਾਂ ਇੱਕ ਚੁੰਡੀ ਕੇਸਰ ਦੀ ਪਾਣੀ ਚ ਸਿੱਟ ਦੇਣੀ ਆ ਜੇ ਤਾਂ ਉਹਨੇ ਤੁਰੰਤ ਪੀਲੇ ਰੰਗ ਦਾ ਕਰਤਾ ਤਾਂ ਸਮਝ ਲੈਣਾ ਕੇਸਰ ਨੂੰ ਕਲਰ ਕੀਤਾ ਹੋਇਆ ਤੇ ਜੇ ਉਹ ਅਗਲੇ ਦਿਨ ਪਾਣੀ ਨੇ ਰੰਗ ਬਦਲਿਆ yellow ਆ ਉਹ ਘੰਟੇ 2 ਘੰਟਿਆਂ ਚ ਰੰਗ ਨਹੀਂ ਬਦਲਦਾ ਕੇਸਰ ਛੱਡਦਾ ਉਹਨੂੰ ਘੋਲਾਂਗੇ ਫਿਰ ਛੱਡੂਗਾ ਪਰ ਤੁਸੀਂ ਜਦੋਂ ਪਾਣੀ ਚ ਪਾਤਾ ਉਹਨੂੰ ਛੇੜਨਾ ਨਹੀਂ ਅਗਲੇ ਦਿਨ ਤੁਸੀਂ ਜਦੋਂ ਉਹਨੂੰ ਕੋਲੋ ਹੋਗੇ ਦੇਖੋਗੇ ਕਿ ਪਾਣੀ ਦਾ ਰੰਗ yellow ਹੋ ਗਿਆ ਤਾਂ ਸਮਝ ਲੈਣਾ ਕੇਸਰ ਪ्योर ਆ ਸੋ ਕੇਸਰ ਜਿਹੜਾ 5 ਗ੍ਰਾਮ ਸ਼ਿਲਾਜੀਤ ਸ਼ੁੱਧ ਸ਼ੁੱਧ ਸ਼ਿਲਾਜੀਤ ਉਹ ਲੈਣੀ ਆ 5 ਗ੍ਰਾਮ ਭੰਗ ਭਸਮ ਭੰਗ ਭਸਮ ਕਲੀ ਭਸਮ ਵੀ ਕਹਿ ਦਿੰਦੇ ਆ ਜਿਹੜੀ ਮਰਜ਼ੀ ਕੰਪਨੀ ਦੀ ਲੈ ਲਿਓ ਉਹ ਲੈਣੀ ਆ ਆਪਾਂ 5 ਗ੍ਰਾਮ ਚਾਂਦੀ ਭਸਮ ਚਾਂਦੀ ਭਸਮ ਚੰਗੀ ਕੰਪਨੀ ਦੀ ਲੈਣੀ ਆ ਗੋਪਾਲ ਕ੍ਰਿਸ਼ਨ ਦੀ ਲੈ ਲਓ ਊਨ ਜਾ ਦੀ ਲੈ ਲਓ ਤਨਵੰਤਰੀ ਦੀ ਲੈ ਲਓ ਬਦਨਾਥ ਦੀ ਲੈ ਲਓ ਇਹ ਕੰਪਨੀਆਂ ਦਾ ਜਿਹੜਾ ਵਧੀਆ ਆ ਰਿਜ਼ਲਟ ਵਧੀਆ ਆ ਚੰਗੀ ਤਾਂ ਚਾਂਦੀ ਭਸਮ ਲੈਣੀ ਆ ਤੁਸੀਂ 15 ਗਰਾਹ ਲੋਹ ਭਸਮ 1000 ਪੁੱਠੀ 1000 ਪੁੱਠੀ ਲੋਹ ਭਸਮ ਉਹ ਲੈਣੀ ਆ ਤੁਸੀਂ 3 ਗਰਾਹ ਅਬਰਕ ਭਸਮ 1000 ਪੁੱਠੀ ਅਬਰਕ ਭਸਮ ਅਬਰਕ ਭਸਮ 1000 ਪੁੱਠੀ ਅਬਰਕ ਪਸਮ ਪੇਟ ਮਿਹਦੇ ਗੁਰਦੇ ਲਿਵਰ ਸਾਬਾਸਤੇ ਆਰੰਭਾਣਿਆ ਤਾਂ ਅਬਰਕ ਪਸਮ ਲੈਣੀ ਆ ਤੁਸੀਂ 3 ਗ੍ਰਾਮ ਮੋਤੀ ਪਸਮ ਮੋਤੀ ਪਿਸ਼ਟੀ ਨਹੀਂ ਮੋਤੀ ਪਸਮ 2 ਗ੍ਰਾਮ ਪ੍ਰਵਾਲ ਪਿਸ਼ਟੀ 5 ਗ੍ਰਾਮ ਅਕਰ ਕਰਾ ইরਾਨੀ ਅਕਰ ਕਰਾ ইরਾਨੀ 10 ਗ੍ਰਾਮ ਹੁਣ ਅਕਰ ਕਰਾ ইরਾਨੀ ਤੇ ਇੰਡੀਅਨ ਦੇ ਵਿੱਚ ਫਰਕ ਹੈ ਇੰਡੀਅਨ ਜਿਹੜਾ ਹੁੰਦਾ ਉਹ ਗੰਡਾਂ ਬਹੁਤ ਮੋਟੀਆਂ ਹੁੰਦੀਆਂ ਤਾਂ ਉਹਨੂੰ ਜਦੋਂ ਤੁਸੀਂ ਮੂੰਹ 'ਚ ਰੱਖ ਕੇ ਚਬਾਓਗੇ ਤਾਂ ਉਹ ਜਿਹੜੀ ਕਰੰਟ ਆਉਂਦੇ ਚ ਘੱਟ ਹੋਏਗਾ ਪਰ ਜਿਹੜਾ ইরਾਨੀ ਅਕਰ ਕਰਾ ਆਉਂਦੀਆਂ ਜਿਹੜੀਆਂ ਗੰਡਾਂ ਜਾਂ ਕਹਿ ਲਈਏ ਡੱਕੇ ਜਿਹਾ ਉਹ ਬਹੁਤ ਬਰੀਕ ਪਰ ਜਦੋਂ ਤੁਸੀਂ ਉਹਨੂੰ ਮੂੰਹ 'ਚ ਰੱਖ ਕੇ ਚਬਾਓਗੇ ਤਾਂ ਜੀਭ ਨੂੰ ਕਰੰਟ ਵਾਂਗੂ ਪੈਂਦਾ ਛੰਨ ਛੰਨ ਦੀ ਜਿਹੜੀ ਚਰਨਾਟ ਆਉ ਜੀਭ ਤੇ ਉਹਦੇ ਫੈਲ ਜਾਂਦੀ ਕਾਫੀ ਲੰਮਾ ਸਮਾਂ ਰਹਿੰਦੀ ਹੈ ਤਾਂ ਅਕਰ ਕਰਾ ইরਾਨੀ 10 ਗ੍ਰਾਮ ਤਾਲ ਮਖਾਣਾ 10 ਗ੍ਰਾਮ ਤਾਂਬਾ 21 ਅੱਗਾਂ ਵਾਲਾ ਤਾਂਬਾ ਭਸਮ 21 ਅੱਗਾਂ ਵਾਲਾ ਚਿੱਟੇ ਰੰਗ ਦਾ ਜੇ ਮਿਲ ਜੇ ਤਾਂ ਗ੍ਰੰਥਾਂ ਦੇ ਵਿੱਚ ਚਿੱਟੇ ਰੰਗ ਦੇ ਤਾਂਬੇ ਦੀ ਗੱਲ ਕੀਤੀ ਆ ਨਾ ਮਿਲੇ ਤੁਹਾਨੂੰ ਤਾਂ ਤੁਸੀਂ ਤਨਮੰਤਰੀ ਦਾ ਪਾ ਲਓ ਬੈਤਨਤ ਦਾ ਪਾ ਲਓ ਉਂਝਾ ਦਾ ਪਾ ਲਓ ਬਬਾਲਕ੍ਰਿਸ਼ਨ ਦਾ ਪਾ ਲਓ ਉਹ ਪਾਉਣਾ ਤੁਸੀਂ 1/2 ਗ੍ਰਾਮ ਤਾਂਬਾ ਭਸਮ ਸਿੰਗਰਫ ਭਸਮ ਸ਼ੁੱਧ ਉਹ ਪਾਉਣੀ 5 ਗ੍ਰਾਮ ਤੇ ਰੇਗਮਾਈ ਰੇਗਮਾਈ ਇੱਕ ਰੇਗਿਸਤਾਨੀ ਮੱਛੀ ਹੁੰਦੀ ਆ ਇੱਕ ਜੀਵ ਆ ਜਿਹੜਾ ਦਵਾਈਆਂ ਚ ਪੈਂਦਾ ਇਹ ਸੈਕਸ ਦੀਆਂ ਦਵਾਈਆਂ ਚ ਮਸਲ ਨੂੰ ਪਾਵਰ ਦੇਣ ਵਾਸਤੇ ਇਹ ਬਹੁਤ ਵਧੀਆ ਦਵਾਈ ਹੈ ਰੇਗਮਾਈ ਉਹ ਲੈਣੀ ਆ ਤੁਸੀਂ 20 ਗ੍ਰਾਮ ਸਾਲਮ ਪੰਜਾ 10 ਗ੍ਰਾਮ ਲੌਂਗ 5 ਗ੍ਰਾਮ ਸਰਦ ਚੀਨੀ 5 ਗ੍ਰਾਮ ਸ਼ਿਵ ਲਿੰਗੀ 5 ਗ੍ਰਾਮ ਅਫੀਮ ਸ਼ੁੱਧ ਅਫੀਮ ਤੁਸੀਂ 2 ਤੋਲੇ ਲੈ ਕੇ ਉਹਨੂੰ ਸ਼ੁੱਧ ਕਰਨਾ ਹੈ ਸ਼ੁੱਧ ਕਰਨ ਦਾ ਤਰੀਕਾ ਕੀ ਹੈ ਕਿ ਅਫੀਮ ਨੂੰ ਤੁਸੀਂ ਅੱਧਾ ਲੀਟਰ ਪਾਣੀ ਚ ਘੋਲ ਦੇਣਾ ਚੰਗੀ ਤਰ੍ਹਾਂ ਘੋਲਣ ਤੋਂ ਬਾਅਦ ਉਹਨੂੰ ਅੱਧਾ ਪੌਣਾ ਘੰਟਾ ਪਈ ਰਹਿਣ ਦੇਣਾ ਫਿਰ ਉਹਨੂੰ ਚੰਗੀ ਤਰ੍ਹਾਂ ਘੋਲ ਕੇ ਕੱਪੜਾ ਪੱਗ ਦਾ ਦੂਰਾ ਤੀਰਾ ਕਰਕੇ ਤੇ ਉਹ ਤੁਸੀਂ ਪੁੱਣ ਲੈਣਾ ਫਿਰ ਜਿਹੜਾ ਪਾਣੀ ਆ ਪਾਣੀ ਨੂੰ ਤੁਸੀਂ ਖੋਏ ਵਾਂਗੂ ਲੋਹੇ ਦੀ ਕੜਾਈ ਚ ਪਾ ਕੇ ਥੱਲੇ ਖੁਰਚਣਾ ਮਾਰਦੇ ਹੀ ਰਹਿਣਾ ਜਦੋਂ ਉਹ ਸਾਰਾ ਪਾਣੀ ਉੱਡ ਗਿਆ ਥੱਲੇ ਜਿਹੜੀ ਅਫੀਮ ਦਾ ਤੇਲ ਬਚੂਗਾ ਲਿਕਵਿਡ ਥੋੜਾ ਜਿਹਾ ਥੋੜਾ ਜਿਹਾ ਬਚੂਗਾ ਉਹ ਤਾਂ ਉਹ ਅਫੀਮ ਸ਼ੁੱਧ ਹੋ ਗਈ ਉਹ 2 ਤੋਲੇ ਤਰਬੰਗ ਭਸਮ ਤਰਬੰਗ ਭਸਮ ਵਧੀਆ ਕੁਆਲਿਟੀ ਦੀ ਲੈਣੀ ਆ ਉਹ 5 ਗ੍ਰਾਮ ਭੀਨ ਸੈਨੀ ਕਪੂਰ 3 ਗ੍ਰਾਮ ਭੀਨ ਸੈਨੀ ਕਪੂਰ ਖਾਣ ਵਾਲਾ ਕਪੂਰ 3 ਗ੍ਰਾਮ ਇੱਕ ਗੰਡੋਏ 10 ਗ੍ਰਾਮ ਹਰੜ ਔਲਾ ਪੇੜਾ 10 ਗ੍ਰਾਮ ਕੰਟਕ ਭਸਮ ਉਹ ਤੁਸੀਂ ਲੈਣੀ ਆ 5 ਗ੍ਰਾਮ ਇੱਕ ਤੁਸੀਂ ਇੱਕ ਚੀਜ਼ ਮੈਂ ਭੁੱਲ ਗਿਆ ਜੁੰਦ ਬਦਸਤਰ ਉਹ ਲੈਣਾ ਤੁਸੀਂ 10 ਗ੍ਰਾਮ ਹੁਣ ਕੀ ਕਰਨਾ ਹੈ ਸਾਰੀਆਂ ਚੀਜ਼ਾਂ ਨੂੰ ਤੁਸੀਂ ਪਹਿਲਾਂ ਬੂਟੀਆਂ ਸਾਰੀਆਂ ਬੂਟੀਆਂ ਨੂੰ ਅਲੱਗ ਖਰਲ ਕਰਨਾ ਕਟੋ-ਕਟ 4 ਘੰਟੇ ਫਿਰ ਸਾਰੀਆਂ ਭਸਮਾ ਜਿਹੜੀਆਂ ਇਕੱਠੀਆਂ ਕਰਕੇ 4 ਘੰਟੇ ਇਹਨਾਂ ਨੂੰ ਖਰਲ ਕਰਨਾ ਫਿਰ ਭਸਮਾ ਤੇ ਬੂਟੀਆਂ ਇਕੱਠੀਆਂ ਕਰਕੇ ਕਟੋ-ਕਟ 2 ਘੰਟੇ ਲਗਾਤਾਰ ਖਰਨ ਕਰਨਾ ਜਿੰਨਾ ਜ਼ਿਆਦਾ ਇਹਨਾਂ ਨੂੰ ਤੁਸੀਂ ਖਰਲ ਕਰੋਗੇ ਓਨੀ ਜ਼ਿਆਦਾ ਦਵਾਈ ਟੌਪ ਦੀ ਬਣੂਗੀ ਹੁਣ ਜਦੋਂ ਤੁਸੀਂ ਪਹਿਲਾਂ ਬੂਟੀਆਂ ਖਰਲ ਕੀਤੀਆਂ ਕੋਸ਼ਿਸ਼ ਕਰਨੀ ਬੂਟੀਆਂ ਨੂੰ ਕੁੱਟ ਕੇ ਪੰਨ ਕੇ ਹਮਾਮਦਸਤੇ ਨਾਲ ਕੱਪੜਾ ਛਾਨ ਕਰਕੇ ਯੂਜ਼ ਕਰੋ ਫਿਰ பசਮਾ ਨੂੰ ਤੁਸੀਂ ਖਰਲ ਕਰਨਾ ਫਿਰ ਦੋਨੇ ਮਿਲਾ ਕੇ ਖਰਲ ਕਰਨਾ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਕਿ ਜਿਹੜੀ ਕੌਂਚ ਬੀ ਦੀ ਜਿਹੜੀ ਵੇਲ ਹੁੰਦੀ ਆ ਕੌਂਚ ਬੀ ਦੀ ਵੇਲ ਕਿਤੋਂ ਮਿਲ ਜੇ ਤਾਂ ਜੇ ਨਾ ਮਿਲੇ ਤਾਂ ਤੁਸੀਂ ਕੌਂਚ ਬੀ ਨੂੰ ਸ਼ੁੱਧ ਕਰਕੇ ਦੁੱਧ ਦੇ ਵਿੱਚ ਤਾਂ ਉਹਦਾ ਪਾਊਡਰ ਜਿਹੜਾ ਉਹਨੂੰ ਤੁਸੀਂ ਪਾਣੀ ਚ ਉਬਾਲ ਕੇ ਪੁਣ ਕੇ ਉਹ ਵਰਤ ਸਕਦੇ ਹੋ ਜੇ ਤੁਸੀਂ ਇਹਨਾਂ ਨਹੀਂ ਕਰ ਸਕਦੇ ਤਾਂ ਤੁਸੀਂ ਇਹਨੂੰ ਭੰਗ ਦੇ ਰਸ ਦਾ ਕਾੜਾ ਵੀ ਦੇ ਸਕਦੇ ਹੋ ਕੌਂਚ ਬੀਜ ਦੀ ਥਾਂ ਤੇ ਜੇ ਕੌਂਚ ਦੀ ਬੇਲ ਕਿਤੇ ਮਿਲ ਜੇ ਤੁਹਾਨੂੰ ਕੌਂਚ ਦੀ ਬੇਲ ਤਾਂ ਕੌਂਚ ਦੀ ਬੇਲ ਦਾ ਰਸ ਕੱਢ ਲੈਣਾ ਕੁੱਟ ਕੇ ਤਾਂ ਘਟੋ ਘਟ 100 ਗ੍ਰਾਮ ਜਿਹੜਾ ਰਸ ਆਪਾਂ ਨੂੰ ਚਾਹੀਦਾ ਤਾਂ ਸਾਰੀ ਦਵਾਈ ਦੇ ਵਿੱਚ 100 ਗ੍ਰਾਮ ਰਸ ਜਿਹੜਾ ਉਹ ਤੁਸੀਂ ਥੋੜਾ ਥੋੜਾ ਪਾ ਕੇ ਖਰਲ ਕਰਨਾ ਜਦੋਂ ਸਾਰਾ ਰਸ ਖਾਪ ਜੇ ਦਵਾਈ ਖੁਸ਼ਕ ਹੋ ਜੇ ਫਿਰ ਇਹਦੇ ਵਿੱਚ ਤੁਸੀਂ 100 ਗ੍ਰਾਮ ਪਾਣ ਦਾ ਰਸ ਪੱਤਿਆਂ ਦਾ ਪਾਣ ਦੇ ਪੱਤਿਆਂ ਦਾ ਰਸ ਕੱਢ ਕੇ ਜੂਸਰ ਨਾਲ ਉਹ ਤੁਸੀਂ ਖਰਲ ਕਰਨਾ ਤਾਂ ਇਸ ਤੋਂ ਬਾਅਦ ਇਹਦੇ ਵਿੱਚ ਤੁਸੀਂ ਪਾਉਣਾ ਹੈ ਅਦਰਕ ਦਾ ਰਸ 50 ਗ੍ਰਾਮ ਅਦਰਕ ਦਾ ਰਸ ਕੱਢ ਕੇ ਉਹ ਖਰਲ ਕਰਨਾ ਤਿੰਨ ਇਹਨੂੰ ਕਾੜੇ ਲੱਗਣੇ ਆ ਇੱਕ ਕੌਂਚ ਬੀ ਦੀ ਜੜ੍ਹ ਕੌਂਚ ਬੀ ਦੀ ਵੇਲ ਉਹਦਾ ਰਸ ਪਾਣ ਦਾ ਰਸ ਤੇ ਜੇ ਭੰਗ ਦਾ ਰਸ ਤੁਸੀਂ ਲਾ ਲਓ ਤਾਂ ਵੀ ਵਧੀਆ ਤੇ ਤੀਜੇ ਨੰਬਰ ਤੇ ਤੁਸੀਂ ਤਾਂ ਅਦਰਕ ਦਾ ਰਸ ਲਾਉਣਾ ਆ ਅਦਰਕ ਦਾ ਰਸ ਵੀ ਮਤਲਬ ਕੰਢ ਕੇ 50 ਗ੍ਰਾਮ ਘਟੋ-ਘਟ ਹੋਵੇ ਉਹ ਸਾਰੀ ਦਵਾਈ ਹੁੰਦੇ ਚੀ ਵੀ ਰੱਖਣ ਦੀ ਆ ਜਦੋਂ ਵੀ ਤੁਸੀਂ ਕੋਈ ਰਸ ਲਾਉਣਾ ਤਾਂ ਪਹਿਲਾਂ ਚੰਗੀ ਤਰ੍ਹਾਂ ਪਹਿਲੀ ਦਵਾਈ ਜਿਹੜੀ ਉਹ ਖੁਸ਼ਕ ਹੋ ਜਾਵੇ ਸੁੱਕ ਜਾਵੇ ਫਿਰ ਦੂਜਾ ਰਸ ਲਾਉਣਾ ਇਹ ਨਹੀਂ ਗੱਲੀ ਦੇ ਵਿੱਚ ਹੀ ਦੂਜਾ ਪਾ ਦੇਣਾ ਫਿਰ ਗਿੱਲੀ ਦਵਾਈ ਦੇ ਵਿੱਚ ਦੂਜਾ ਇਦਾਂ ਨਹੀਂ ਕਰਨਾ ਜਦੋਂ ਤੁਸੀਂ ਅਦਰਕ ਦਾ ਰਸ ਲਾਇਆ ਤੇ ਇਹਨੂੰ ਤੁਸੀਂ ਸ਼ਹਿਦ ਨਾਲ ਇਹਦੀਆਂ ਗੋਲੀਆਂ ਬੱਟ ਲੈਣੀਆਂ ਇਹ ਗੋਲੀ ਦੀ ਜਿਹੜੀ ਸਾਈਜ਼ ਹੋਣਾ ਉਹ ਹੋਣਾ ਕਾਲੀ ਮਿਰਚ ਜਿੱਡਾ ਕਾਲੀ ਮਿਰਚ ਜਿਹੜੀਆਂ ਜਿੱਡੀਆਂ ਗੋਲੀਆਂ ਬੱਟ ਕੇ ਤੁਸੀਂ ਜਿਹੜੀ ਸਵਰਨ ਬੰਗ ਹੁੰਦੀ ਆ ਸਵਰਨ ਬੰਗ 50 ਕੋਗ੍ਰਾਮ ਲੈ ਕੇ ਪੀਸ ਕੇ ਇੱਕ ਕੱਚ ਦੇ ਭਾਂਡੇ ਚ ਪਾ ਲੈਣੀ ਆ ਸਵਰਨ ਬੰਗ ਤਾਂ ਇਹ ਗੋਲੀਆਂ ਤੁਸੀਂ ਥਾਲੀ ਚ ਪਾਈ ਜਾਣੀਆਂ ਵੱਟ ਵੱਟ ਕੇ ਤੇ ਜਦੋਂ ਇਹ ਖੁਸ਼ਕ ਹੋ ਗਈਆਂ ਅਠਰ ਗਈਆਂ ਛਾਵੇਂ ਸਿਕਾਉਣੀਆਂ ਧੁੱਪੇ ਨਹੀਂ ਸਿਕਾਉਣੀਆਂ ਜਦੋਂ ਇਹ ਅਠਰ ਗਈਆਂ ਤਾਂ ਜਿਹੜੀ ਸਵਰਨ ਬੰਗ ਦੇ ਵਿੱਚ ਇਹ ਸਾਰੀਆਂ ਗੋਲੀਆਂ ਸੱਟ ਦੇਣੀ ਆ ਤਾਂ ਇਹਨਾਂ ਨੂੰ ਸਵਰਨ ਬੰਗ ਚੰਗੀ ਤਰ੍ਹਾਂ ਲਾ ਕੇ ਤੇ ਛਾਵੇਂ ਇਹਨਾਂ ਨੂੰ ਸਕਾ ਲੈਣਾ ਸਕਾ ਕੇ ਤੁਸੀਂ ਰੋਜ਼ ਘਟੋ ਘਟਾ ਅੱਧਾ ਕਿਲੋ ਦੁੱਧ ਨਾਲ ਖਾਲੀ ਪੇਟ ਦੋ ਗੋਲੀਆਂ ਸਵੇਰੇ ਦੋ ਸ਼ਾਮ ਨੂੰ ਜਿਨ੍ਹਾਂ ਦੀ ਉਮਰ 40 ਸਾਲ ਤੋਂ ਉੱਪਰ ਆ ਤਾ ਮਰਦਾਨਾ ਤਾਕਤ ਲਈ ਸਰੀਰਕ ਤਾਕਤ ਲਈ ਇਸ ਤੋਂ ਉੱਤੇ ਕੋਈ ਦਵਾਈ ਨਹੀਂ ਗਰਮੀ ਸਰੀਰ ਦੀ ਵੀਰਜ ਪਤਲਾ ਆ ਦਿਲ ਨਹੀਂ ਕਰਦਾ ਕਬਰਾਟ ਹੁੰਦੀ ਆ ਹੱਥ ਪੈਰ ਕੰਬਦੇ ਆ ਇੱਕ ਵਾਰੀ ਇੰਟਰਕੋਰਸ ਤੋਂ ਬਾਅਦ ਦੂਜੀ ਵਾਰੀ ਮਹੀਨਾ ਮਹੀਨਾ ਦਿਲ ਨਹੀਂ ਕਰਦਾ ਗਰਮੀ ਪਈ ਰਹਿੰਦੀ ਆ ਇੰਦਰੀ ਜਿਹੜੀ ਆ ਸੈਕਸ ਕਰਨ ਤੋਂ ਬਾਅਦ ਸੁੰਗੜ ਕੇ ਪਿੱਛੇ ਵੱਟ ਜਾਂਦੀ ਆ ਇੰਨੀਕ ਬਣ ਜਾਂਦੀ ਆ ਖਾਦਾ ਪੀਤਾ ਨਹੀਂ ਲੱਗਦਾ ਪਿਆ ਤਾਂ ਸਾਰੀਆਂ ਦਵਾਈਆਂ ਦਾ ਇੱਕੋਲਾ ਜਾ ਚਾਂਦੀ ਵਟੀ ਚਾਂਦੀ ਗੋਲੇ ਮਹਿੰਗਾ ਨੁਕਸਾ ਜ਼ਰੂਰ ਆ ਬਹੁਤ ਮਹਿੰਗਾ ਆ ਅ ਤਕਰੀਬਨ ਤਕਰੀਬਨ ਲੱਖ ਡੂੜ ਲੱਖ ਰੁਪਏ ਦੀਆਂ ਦਵਾਈਆਂ ਪਰ ਜ਼ਿੰਦਗੀ ਨਾਲੋਂ ਜ਼ਰੂਰੀ ਕੋਈ ਵੀ ਨਹੀਂ ਜਿਹੜੇ ਬੰਦੇ ਜਿਹੜੇ ਬੰਦੇ ਨਮਰਦੀ ਦੀ ਬਿਮਾਰੀ ਨਾਲ ਪੀੜਤ ਆ ਉਹ ਕਿਸੇ ਵੀ ਕੀਮਤ ਤੇ ਕਿਸੇ ਵੀ ਕੀਮਤ ਤੇ ਠੀਕ ਹੋਣਾ ਚਾਹੁੰਦੇ ਆ ਬਹੁਤ ਸਾਰੇ ਮੇਰੇ ਵਰਗੇ ਠੱਗਾਂ ਦੇ ਡਿੱਕੇ ਚੜ ਜਾਂਦੇ ਆ ਜਿਹੜੇ ਉਹਨਾਂ ਨੂੰ ਸਬਜ਼ ਬਾਗ ਮਨ ਸਵੰਨੇ ਦਿਖਾ ਕੇ ਲੁੱਟ ਲੈਂਦੇ ਆ ਸੋ ਜ਼ਰੂਰੀ ਆ ਆਪਾਂ ਇਹਨਾਂ ਤੋਂ ਬਚ ਗਏ ਆ ਜਿਹੜਾ ਮੈਂ ਨੁਕਸਾ ਦਿੱਤਾ ਤੁਸੀਂ ਹੂਬ ਹੂ ਇਹਨੂੰ ਬਣਾ ਲਓ ਤਾਂ ਤੁਹਾਨੂੰ ساری ਜ਼ਿੰਦਗੀ ਕਿਸੇ ਵੈਦ ਕੋਲੇ ਕਿਸੇ ਹਕੀਮ ਕੋਲੇ ਜਾਣ ਦੀ ਲੋੜ ਨਹੀਂ ਪੈਣੀ ਜਦੋਂ ਇਹ ਦਵਾਈ ਵਰਤਣੀ ਆ ਤਾਂ ਕੁਝ ਦਿਨ ਪਹਿਲਾਂ ਜਲਾਵ ਜ਼ਰੂਰ ਲਾਉਣਾ ਟਟੀਆਂ ਜਿਹੜੀਆਂ ਲੱਗਣੀਆਂ ਚਾਹੀਦੀਆਂ ਤਾਂ ਕਿ ਅੰਦਰੋਂ ਗਰਮੀ ਸਾਰੀ ਨਿਕਲ ਜੇ ਉਹਦੇ ਲਈ ਤੁਸੀਂ ਬੈਦਨਾਥ ਦੀ ਛਾਪੇ ਦੀਆਂ ਗੋਲੀਆਂ ਆਉਂਦੀਆਂ ਇੱਕ ਗੋਲੀ ਰਾਤ ਨੂੰ ਤੁਸੀਂ ਛਾਦ ਦੇ ਠੰਡੇ ਪਾਣੀ ਨਾਲ ਲੈ ਕੇ ਸੌ ਜਾਣਾ ਜਦੋਂ ਲੈਟਰੀਨ ਆ ਜਾਣ ਤਿੰਨ ਚਾਰ ਸਵੇਰੇ ਆ ਗਈਆਂ ਜਦੋਂ ਲਗਾਤਾਰ ਠੰਡਾ ਪਾਣੀ ਪੀਂਈ ਜਾਣਾ ਜਦੋਂ ਚਾਰ ਪੰਜ ਵਾਰੀ ਪੇਟ ਸਾਹ ਹੋ ਗਿਆ ਤਾਂ ਤੁਸੀਂ ਗਰਮ ਚਾਹ ਦੁੱਧ ਪੀ ਲਿਓ ਤਾਂ ਉਹ ਲੈਟਰੀਨਾਂ ਬੰਦ ਹੋ ਜਾਣੀਆਂ ਫੇਰੇ ਗੋਲੀਆਂ ਡਬਲ ਕੰਮ ਕਰਨਗੀਆਂ ਇਹ ਗੋਲੀਆਂ ਦੇ ਵਿੱਚ ਤੁਸੀਂ ਦੁੱਧ ਤੇ ਘਿਓ ਜ਼ਿਆਦਾ ਵਰਤਣਾ ਆ ਤਲੀਆਂ ਚੀਜ਼ਾਂ ਨਹੀਂ ਖਾਣੀਆਂ ਆਟਾ ਨਹੀਂ ਖਾਣਾ ਮੈਦਾ ਨਹੀਂ ਖਾਣਾ ਅਚਾਰ ਨਹੀਂ ਖਾਣੇ ਤਾਂ ਬਾਕੀ ਜੋ ਮਰਜੀ ਖਾਓ ਇਹ ਜਿਹੜੇ ਨੁਕਸੇ ਦੱਸ ਰਿਆਂ ਤੁਹਾਨੂੰ ਨਵੰਬਰ '9 ਕਰਨ ਵਾਲੇ ਆ ਹਰੇਕ ਸਾਲ 2 ਸਾਲਾਂ ਬਾਅਦ 2-4 ਦੋਸਤ ਰਲ ਕੇ ਐਵੇਂ ਦਾ ਨੁਕਸਾ ਬਣਾਓ ਖਾਓ ਮੈਂ ਬਹੁਤ ਕਹਿਣਾ ਹੁੰਦਾ ਕਿ ਤੁਸੀਂ ਹਸਪਤਾਲ ਜਾ ਕੇ 50000 ਲੱਖ ਲਾ ਸਕਦੇ ਹੋ ਉਹਨੂੰ ਤੁਸੀਂ ਮਾਨ ਫੀਲ ਕਰਦੇ ਹੋ ਕਿ ਮੈਂ ਪੀਜੀਆਈ ਗਿਆ ਸੀ ਮਾ ਡੀਐਮਸੀ ਗਿਆ ਸੀ ਟੈਸਟ ਵੀ ਯਾਰ ਦੇ ਦਾ ਟੈਸਟ ਹੀ ਲਿਖਦੇ ਡਾਕਟਰ ਨੇ ਐਨੀ ਮਹਿੰਗੀ ਦਵਾਈ ਉਹ ਯਾਰ ਕਿਉਂ ਜ਼ਿੰਦਗੀ ਖਾਲਦੇ ਪਏ ਹੋ ਆਪਦੀ ਜ਼ਿੰਦਗੀ ਇੱਕ ਮਿਲਿਆ ਸਰੀਰ ਇੱਕ ਮਿਲਿਆ ਇਹਦੀ ਸੰਭਾਲ ਕਰ ਲੋ ਤੁਹਾਡੇ ਬੱਚੇ ਤੁਹਾਡੀ ਵਾਈਫ ਤੁਹਾਡੇ ਨਾਲ ਪਿਆਰ ਕਰ ਸਕਦੇ ਆ ਤੁਹਾਨੂੰ ਸੰਭਾਲ ਸਕਦੇ ਆ ਦਵਾਈ ਬੂਟੀ ਦੇ ਸਕਦੇ ਆ ਪਰ ਜਦੋਂ ਤੁਸੀਂ ਮੰਜੇ ਤੇ ਪੈ ਗਏ ਨਾ ਉਹ ਦੁੱਖ ਤੁਸੀਂ ਹੀ ਫੀਲ ਕਰ ਸਕਦੇ ਹੋ ਹੋਰ ਕੋਈ ਨਹੀਂ ਉਥੇ ਤੁਹਾਡਾ ਕਰੋੜਾਂ ਰੁਪਈਆ ਇਕੱਠਾ ਕੀਤਾ ਕਿਸੇ ਕੰਮ ਨਹੀਂ ਲੱਖਾਂ ਦੋਸਤ ਇਕੱਠੇ ਕੀਤੇ ਕਿਸੇ ਕੰਮ ਨਹੀਂ ਉਥੇ ਕੰਮ ਆਉਣਾ ਸਰੀਰ ਨੇ ਤਾਂ ਮੇਰੇ ਹੱਥ ਜੋੜ ਕੇ ਬੇਨਤੀ ਆ ਕਿ ਸਾਲ ਚ ਇੱਕ ਵਾਰੀ ਕੁਝ 40-50 ਹਜ਼ਾਰ ਰੁਪਿਆ ਆਪਦੇ ਸਰੀਰ ਤੇ ਲਾਇਆ ਕਰੋ ਇਹਦੇ ਅੰਦਰ ਸਿੱਟੋ ਕੁ ਚੰਗੀਆਂ ਚੀਜ਼ਾਂ ਤਾਂ ਕਿ ਬਹੁਤ ਲੰਮਾ ਸਮਾਂ ਤੁਸੀਂ ਤੰਦਰੁਸਤ ਰਹੋ ਸੈਕਸ ਐਵੇਂ ਦੀ ਚੀਜ਼ ਆ ਜਿਹੜੀ ਘਰ ਤਬਾਹ ਕਰ ਦਿੰਦੀ ਆ ਖਤਮ ਕਰ ਦਿੰਦੀ ਆ ਭਾਵੇਂ ਕਿੰਨੀ ਵੀ ਉਮਰ ਕਿਉਂ ਨਾ ਹੋਵੇ ਜਦੋਂ ਦੋਵੇਂ ਜੀ ਤੰਦਰੁਸਤ ਰਹਿਣ ਭਾਵੇਂ 60 ਸਾਲ ਦੀ ਆ ਭਾਵੇਂ 70 ਸਾਲ ਦੀ ਆ ਭਾਵੇਂ 80 ਸਾਲ ਦੀ ਆ ਤਾਂ ਜ਼ਿੰਦਗੀ ਖੁਸ਼ੀ ਨਾਲ ਨਿਕਲਦੀ ਆ ਤੇ ਲੋੜ ਆਪਣੀ ਖੁਸ਼ੀ ਲੱਭਣ ਦੀ ਖੁਸ਼ੀ ਲੱਭਨੀ ਆ ਤੰਦਰੁਸਤੀ ਤੋਂ ਸੋ ਹੱਸਦੇ ਰਿਹਾ ਕਰੋ ਖੁਸ਼ ਰਿਹਾ ਕਰੋ ਆਪਣੇ ਆਪ ਨੂੰ ਬਿਜ਼ੀ ਰੱਖਿਆ ਕਰੋ ਨਿੱਕੇ ਮੋਟੀਆਂ ਸਮੱਸਿਆਵਾਂ ਜ਼ਿੰਦਗੀ 'ਚ ਆਉਂਦੀਆਂ ਹੀ ਰਹਿਣੀਆਂ ਇਸੇ ਦਾ ਨਾਂ ਜ਼ਿੰਦਗੀ ਆ ਜੇ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣ ਤਾਂ ਫਿਰ ਖੁਸ਼ੀ ਦਾ ਸਵਾਦ ਕੀ ਆਇਆ ਖੁਸ਼ੀ ਦਾ ਸਵਾਦ ਤਾਂ ਉਦੋਂ ਆਉਂਦਾ ਨਾ ਜਦੋਂ ਬਹੁਤ ਜ਼ਿਆਦਾ ਦੁੱਖ ਜਿ ਹੋਈਏ ਤੇ ਫਿਰ ਮਾਲਕ ਵੱਲੋਂ ਖੁਸ਼ੀ ਮਿਲੇ ਤਬ ਫਿਰ ਬੰਦੇ ਨੂੰ ਲੱਗਦਾ ਕਿ ਹਾਂ ਜ਼ਿੰਦਗੀ ਹੈ ਸੋ ਹੱਸਦੇ ਰਿਹਾ ਕਰੋ ਖੁਸ਼ ਰਿਆ ਕਰੋ ਤੰਦਰੁਸਤ ਰਹੋ ਚੰਗਾ ਖਾਓ ਐਕਸਰਸਾਈਜ਼ ਕਰੋ ਥੋੜਾ ਜਿਹਾ ਸਰੀਰ ਨੂੰ ਕਸ਼ਟ ਦਿਓ ਸਿਆਣਿਆਂ ਦੀ ਇੱਕ ਕਹਾਵਤ ਆ ਕਿ ਖੇਤ ਤੇ ਸਰੀਰ ਜਿੰਨਾ ਵਾਹੀਏ ਉਨਾ ਹੀ ਲੰਮਾ ਚੱਲਦੇ ਆ ਉਨਾ ਹੀ ਵਧੀਆ ਅਪ ਜਾਉਂਦੇ ਆ ਸੋ ਬਹੁਤ ਗੱਲਾਂ ਹੋ ਗਈਆਂ ਜਾਂਦੇ ਜਾਂਦੇ ਮੇਰੇ ਇਸ YouTube ਚੈਨਲ ਨੂੰ ਵੈਦ ਗੁਰਪ੍ਰੀਤ ਸੰਧੂਆ FJR ਯਾਨੀ ਕਿ ਫਿਰੋਜ਼ਪੁਰ ਨੂੰ ਸਬਸਕ੍ਰਾਈਬ ਕਰਦੇ ਹੋ ਸ਼ੇਅਰ ਕਰਦੇ ਹੋ ਤੇ ਲਾਈਕ ਕਰਦੇ ਹੋ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਨੁਕਸਾ ਸਾਰੇ ਲੋਕਾਂ ਤੱਕ ਤੁਹਾਡੇ ਆਪ ਦੇ ਰਿਸ਼ਤੇਦਾਰ ਭੈਣ ਭਰਾ ਯਾਰ ਦੋਸਤਾਂ ਤੱਕ ਪਹੁੰਚ ਸਕੇ ਸਸਰੀ ਘਰ